ਗਈ ਨਾ ਗਰੀਬੀ ਤੇਰੀ ਜਦੋਂ ਦੀ ਮੈਂ ਆਈ ਵੇ, ਲੈ ਦੇ ਕੇ ਇੱਕੋ ਟੂਮ ਮਸਾਂ ਤੁਸੀਂ ਪਾਈ ਵੇ। ਤੇਰੀ ਉਹਦੇ ਉੱਤੇ ਅੱਖ, ਦੇਊਂ ਮਾਪਿਆਂ ਦੇ ਰੱਖ, ਪਹਿਲਾਂ ਮੁੰਦਰੀ ਵੀ ਹੋ ਗਈ ਬਰਬਾਦ। ਨੱਥ ਅਸੀਂ ਨਹੀਂਓ ਵੇਚਣੀ, ਤੇਰਾ ਖਸਮਾਂ ਨੂੰ ਖਾਵੇ ਵੇ ਕਮਾਦ। ਨੱਥ ਢੋਲਾ ਮੈਂ ਨੀ ਵੇਚਣੀ, ਤੇਰਾ ਖਸਮਾਂ ਨੂੰ ਖਾਵੇ ਵੇ ਕਮਾਦ। ਨੱਥ ਢੋਲਾ ਮੈਂ ਨੀ ਵੇਚਣੀ। ਦੌਲਤਾਂ ਤਾਂ ਹੁੰਦੀਆਂ ਬਨੇਰਿਆਂ ਦੇ ਕਾਂ ਨੀ, ਅੱਜ ਇੱਥੇ ਬੈਠੇ ਕੱਲ੍ਹ ਹੋਰ ਕਿਸੇ ਥਾਂ ਨੀ। ਘਰ ਕੱਲੇ ਦਾ ਨੀ ਮੇਰਾ ਨੀ ਅੱਧ ਹੈਗਾ ਵਿੱਚ ਤੇਰਾ, ਘਰ ਕੱਲੇ ਦਾ ਨੀ ਮੇਰਾ ਅੱਧ ਹੈਗਾ ਵਿੱਚ ਤੇਰਾ। ਜਿਵੇਂ ਇਕੱਠਿਆਂ ਦੀ ਹੁੰਦੀ ਐ ਔਲਾਦ, ਨੱਥ ਤੈਨੂੰ ਹੋਰ ਬਣ ਜੂ, ਇਹਨੂੰ ਵੇਚ ਕੇ ਤਾਂ ਪਾ ਲਈਏ ਖਾਦ। ਨੱਥ ਤੇਰੀ ਹੋਰ ਬਣ ਜੂ, ਇਹਨੂੰ ਵੇਚ ਕੇ ਤਾਂ ਪਾ ਲਈਏ ਖਾਦ। ਨੱਥ ਤੇਰੀ ਹੋਰ ਬਣ ਜੂ।